ਲਓ ਮੰਮੀ ਪਾਣੀ।
ਆ ਸੂਟ ਦੇਖ ਤਾਂ।
ਸੋਹਣਾ। ਇਹ ਇਹ ਕਿਹਦੇ ਵਾਸਤੇ?
ਤੇਰੇ ਵਾਸਤੇ ਲਿਆਈ ਐ।
ਮੇਰੇ ਲਈ?
ਹਾਂ, ਦੇਖ ਤਾਂ।
ਹਾਂ ਮੰਮੀ, ਬਹੁਤ ਸੋਹਣਾ।
ਇੱਕ ਚੀਜ਼ ਹੋਰ ਹੈ, ਆ ਲੈ, ਮੈਂ ਤੇਰੇ ਵਾਸਤੇ ਕੰਨਾਂ ਨੂੰ ਟੌਪਸ ਲੈ ਕੇ ਆਈ ਐ। ਆਹ ਦੇਖ ਤਾਂ, ਜਮਾਂ ਸੂਟ ਨਾਲ ਜਾਂਦੇ ਐ। ਪਸੰਦ ਆਏ?
ਹਾਂ ਮੰਮੀ, ਬਹੁਤ ਸੋਹਣੇ ਆ।
ਹਾਂ, ਰੱਖ ਲੈ ਸਾਂਭ ਕੇ ਮੇਰਾ ਪੁੱਤ। ਮੈਂ ਬਹੁਤ ਥੱਕ ਗਈ, ਮੈਂ ਮਾੜੇ ਘੜੀ ਆਰਾਮ ਕਰ ਲਾਂ।
ਹੈਲੋ ਵੀਰੇ।
ਹਾਂ ਗਿਫਟੀ।
ਜਿਹੜੀ ਤੁਸੀਂ ਮੰਮੀ ਵਾਸਤੇ ਦਵਾਈ ਦੇ ਕੇ ਗਏ ਸੀ ਨਾ, ਮੈਨੂੰ ਲੱਗਦਾ ਉਹ ਦਵਾਈ ਮੰਮੀ ਨੂੰ ਦੇ ਕੇ ਮੈਂ ਬਹੁਤ ਵੱਡੀ ਗਲਤੀ ਕਰ ਲਈ ਆ।
ਕਿਉਂ?
ਮੰਮੀ ਤਾਂ ਹੁਣ ਕਦੀ ਮੇਰੇ ਨਾਲ ਨਹੀਂ ਲੜੀ, ਉੱਤੋਂ ਮੇਰੇ ਨਾਲ ਕੰਮ ਕਰਾਉਂਦੀ ਆ। ਤੁਹਾਨੂੰ ਪਤਾ, ਅੱਜ ਤਾਂ ਮੇਰੇ ਵਾਸਤੇ ਨਵਾਂ ਸੂਟ ਤੇ ਸੋਨੇ ਦੇ ਏਅਰਿੰਗਸ ਵੀ ਲੈ ਕੇ ਆਈ ਆ।
ਦੇ ਗਿਫਟੀ, ਹੁਣ ਤਾਂ ਮੁਸ਼ਕਲ ਹੈ, ਦੋ ਮਹੀਨੇ ਹੋ ਗਏ, ਦਵਾਈ ਨੇ ਤਾਂ ਆਪਦਾ ਕੰਮ ਸ਼ੁਰੂ ਕਰਤਾ ਹੋਊਗਾ।
ਵੀਰੇ, ਜੇ ਮੰਮੀ ਨੂੰ ਕੁਝ ਹੋ ਗਿਆ ਨਾ, ਮੇਰੇ ਤੋਂ ਇਸ ਘਰ 'ਚ ਨਹੀਂ ਰਿਹਾ ਜਾਣਾ, ਮੈਂ ਵੀ ਨਾਲ ਹੀ ਮਰ ਜਾਣਾ।
ਚੱਲ ਕਮਲੀ ਨਾ ਹੋਵੇ ਤਾਂ, ਉਹ ਕੋਈ ਜ਼ਹਿਰ ਜ਼ੂਰ ਥੋੜੀ ਸੀਗਾ।
ਫੇਰ ਉਹ ਕੀ ਸੀ ਵੀਰੇ?
ਉਹ ਤੂੰ ਆਪਦੇ ਵਰ ਨੂੰ ਹੀ ਪੁੱਛ ਲਈ, ਮੈਨੂੰ ਤਾਂ ਉਹੀ ਫੜਾ ਕੇ ਗਿਆ ਸੀ।